ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਬਾਹੇ ਗਏ ਕੀ ਲਾਜ ਅਸ, ਬਾਹੇ ਗਏ ਕੀ ਲਾਜ ਅਸ। ਗੋਬਿੰਦ ਦਾਸ ਤੁਹਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੰਤ ਸਰਨ ਜੋ ਜਨ ਸੰਤ ਕੀ ਨਿੰਦਾ ਨਾਨਕਾ, ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਬਹੁਰ ਬਹੁਰ ਅਵਤਾਰ। ਸੰਤ ਕੀ ਨਿੰਦਾ ਨਾਨਕਾ, ਨਾਨਕਾ। ਪੂਰਾ ਰੱਬ ਅਰਾਧਿਆ, ਪੂਰਾ ਜਾ ਕਾ ਨਾਮ, ਪੂਰਾ ਜਾ ਕਾ ਨਾਮ। ਨਾਨਕ ਪੂਰਾ, ਨਾਨਕ ਪੂਰਾ ਪਾਇਆ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ।
ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਉਹ ਬੈਠਾ ਗੰਢ ਸੱਚ ਦੇ ਝੰਡੇ, ਦੁਖੀ ਗਰੀਬਾਂ ਦੇ ਦੁੱਖ ਵੰਡੇ, ਨਾਮ ਇਲਾਹੀ ਸਭ ਨੂੰ ਵੰਡੇ, ਨਦੀਆਂ ਵਗਣ ਪਿਆਰ ਦੀਆਂ। ਜੁਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ। ਜੁਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਲੋਕੀ ਪੂਜਦੇ ਉਹ ਥਾਵਾਂ, ਪੈਰ ਜਿੱਥੇ ਜਿੱਥੇ ਪਾਏ, ਭਾਗ ਸੁੱਤੇ ਸੁਲਤਾਨ ਪੁਰ ਪਿੰਡ ਦੇ ਜਗਾਏ। ਕਹਿਦਾ ਸੱਤੇ ਜਸਪਾਲ ਸਾਂਝੇ ਪੀਰ ਦਾ, ਬੈਠ ਕੇ ਫਰੋਜ਼ ਨਾਲ ਫੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਉਹ ਜਦੋਂ ਤੇਰਾ ਤੇਰਾ ਤੋਲੇ ਬੜਾ ਲੱਗਦਾ ਪਿਆਰਾ, ਭੈਣ ਨਾਨਕੀ ਦਾ ਵੀਰ ਸਾਰੇ ਜੱਗ ਦਾ ਸਹਾਰਾ।
ਭੈਣ ਨਾਨਕੀ ਦਾ ਵੀਰ ਸਾਰੇ ਜੱਗ ਦਾ ਸਹਾਰਾ। ਭੈਣ ਨਾਨਕੀ ਦਾ ਵੀਰ ਸਾਰੇ ਜੱਗ ਦਾ ਸਹਾਰਾ।
ਜਦੋਂ ਤੇਰਾ ਤੇਰਾ ਤੋਲੇ ਬੜਾ ਲੱਗਦਾ ਪਿਆਰਾ, ਭੈਣ ਨਾਨਕੀ ਦਾ ਵੀਰ ਸਾਰੇ ਜੱਗ ਦਾ ਸਹਾਰਾ। ਛਾਪੇ ਭਰ ਭਰ ਵੰਡਦਾ ਪਿਆਰ ਦੇ, ਦਿਲ ਉਹਨਾਂ ਸੰਗਤਾਂ ਦਾ ਮੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਪਿਆਰੀ ਸਾਧ ਸੰਗਤ ਜੀਓ, ਬੇਨਤੀ ਹੈ, ਸੱਚਖੰਡ ਵਾਸੀ ਧੰਨ ਧੰਨ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਦੀ ਜੋ ਸਾਲਾਨਾ ਵਰਸੀ ਹਰ ਸਾਲ ਉਹਨਾਂ ਦੇ ਅਸਥਾਨ ਧੰਨ ਧੰਨ ਸੱਚਖੰਡ ਵਾਸੀ ਬਾਬਾ ਗੰਗਾ ਦਾਸ ਜੀ ਦੇ ਅਸਥਾਨਾਂ ਤੇ ਧੰਨ ਧੰਨ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਦੀ ਵਰਸੀ ਅੱਜ ਮਨਾਈ ਜਾ ਰਹੀ ਹੈ। ਸਾਰੇ ਇਲਾਕੇ ਵੱਲੋਂ, ਨਗਰ ਵੱਲੋਂ ਮਿਲ ਕੇ ਇਕੱਤਰ ਹੋ ਕੇ ਪਰਸੋਂ ਦੇ ਰੋਜ਼ ਤੋਂ ਦੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸਨ ਤੋਂ ਅੱਜ ਭੋਗ ਪਏ ਹਨ। ਉਪਰੰਤ ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਇ ਧਿਆਨਾਂ ਦੇ ਮਹਾਂਵਾਕਾਂ ਅਨੁਸਾਰ ਕਥਾ ਕੀਰਤਨ ਹੋਏ ਹਨ। ਉਪਰੰਤ ਹੁਣ ਸਮਾਪਤੀ ਹੋਈ ਹੈ ਸਾਧ ਸੰਗਤ ਜੀ, ਤੇ ਗੁਰੂ ਕੇ ਲੰਗਰ ਹੁਣ ਵਰਤਾਏ ਜਾ ਰਹੇ ਹਨ। ਸਾਰੀਆਂ ਸੰਗਤਾਂ ਬੜੇ ਹੁੰਮ ਹੁਮਾ ਕੇ, ਇਲਾਕੇ ਦੀਆਂ ਸੰਗਤਾਂ ਬਾਬਾ ਜੀ ਦੇ ਦਰਬਾਰ ਹਲਟੀ ਤੇ ਪਹੁੰਚੀਆਂ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਸਾਰੇ ਹਰ ਸਾਲ ਇਹ ਸੰਗਤ ਬਾਬਾ ਜੀ ਦੀ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਹੋਰ ਸਾਡੇ ਹੁਸ਼ਿਆਰਪੁਰ ਤੋਂ ਰਿਪੋਰਟਰ ਸਾਹਿਬਾਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜੋ ਕਿ ਜੋ ਯੂਟਿਊਬ ਤੇ ਸਾਡਾ ਇਹ ਪ੍ਰੋਗਰਾਮ ਪ੍ਰਸਾਰਿਤ ਕਰਦੇ ਹਨ। ਅਸੀਂ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਬੇਨਤੀ ਹੈ ਜੀ, ਇਹ ਜੋ ਸਥਾਨ ਹੈ ਬਾਬਾ ਗੰਗਾ ਦਾਸ ਮਹਾਰਾਜ ਜੀ ਦਾ ਹੈ, ਜਿਸ ਵਿੱਚ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਸਤਿਕਾਰਯੋਗ ਬਾਬਾ ਲਾਹੌਰੀ ਰਾਮ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਬਾਗ ਫੁਲਵਾੜੀ, ਉਹਨਾਂ ਦੇ ਸੁਪੁੱਤਰ ਬਾਬਾ ਸ਼ਰਧਾ ਜੀ, ਬਾਬਾ ਜਸਵਿੰਦਰ ਜੀ, ਇਹਨਾਂ ਦੀ ਸਰਪ੍ਰਸਤੀ ਹੇਠ ਨਗਰ ਨਿਵਾਸੀ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਵੱਲੋਂ ਬੜੇ ਪਿਆਰ ਤੇ ਬੜੇ ਸਤਿਕਾਰ ਨਾਲ ਮਨਾਈ ਜਾਂਦੀ ਹੈ। ਤੇ ਦੋ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ ਪਾ ਕੇ ਉਪਰੰਤ ਹਰਜਸ ਕੀਰਤਨ ਹੋਏ। ਰਾਗੀ ਜਥਿਆਂ ਨੇ, ਢਾਡੀ ਜਥਿਆਂ ਨੇ, ਕਵੀਸ਼ਰਾਂ ਨੇ ਸ- ਗੁਰਬਾਣੀ ਸੰਗਤਾਂ ਨੂੰ ਸਰਵਣ ਕਰਾਈ। ਤੋ ਉਸ ਤੋਂ ਉਪਰੰਤ ਹੋਰ ਢੋਲੀਆਂ ਨੇ ਵੀ, ਬਾਜੇ ਵਾਲਿਆਂ ਨੇ ਵੀ ਬਾਬਾ ਜੀ ਸਥਾਨ ਤੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਈਆਂ। ਇਹ ਸਥਾਨ ਉਹ ਹੈ ਜਿੱਥੇ ਕੋਈ ਵੀ ਜਿਸ ਵੀ ਸ਼ਰਧਾ ਨੂੰ ਲੈ ਕੇ ਕੋਈ ਆਉਂਦਾ ਹੈ, ਉਹਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਹੈ, ਕਿਉਂਕਿ ਇਹ ਜਿਹੜਾ ਸਥਾਨ ਹੈ ਉਹ ਸਾਰੇ ਇਲਾਕੇ ਦਾ ਹੈ, ਕਿਸੇ ਇੱਕ ਦਾ ਨਹੀਂ ਹੈ। ਸੋ ਬਾਬਾ ਜੀ ਸੇਵਾ ਕਰਦੇ ਨੇ ਤੇ ਇਹਨਾਂ ਨੇ ਸਾਂਝਾ ਹੈ ਸਾਰਿਆਂ ਦਾ ਜੀ, ਤੇ ਬੜੇ ਸਤਿਕਾਰ ਦੇ ਨਾਲ, ਬੜੇ ਪਿਆਰ ਦੇ ਨਾਲ ਮਨਾਉਂਦੇ ਨੇ ਤੇ ਬਹੁਤ ਹੀ ਅੱਛਾ ਪ੍ਰਬੰਧ ਹੈ, ਵਧੀਆ ਪ੍ਰਬੰਧ ਹੈ। ਤੋ ਸਾਡੇ ਪਾਸ ਪ੍ਰੈਸ ਰਿਪੋਰਟਰ ਨੇ ਨਹੀਂ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਉਹ ਜੋ YouTube ਤੇ ਇਹਨਾਂ ਨੇ ਦਿਖਾਉਣੀ ਹੈ ਵੀਡੀਓ। ਤੋ ਸੰਗਤਾਂ ਦਾ ਜੀ ਬਹੁਤ ਧੰਨਵਾਦ ਹੈ ਜੀ। ਤੇ ਹੁਣ ਲੰਗਰ ਵੀ ਵਰਤਾਇਆ ਜਾਵੇਗਾ। ਸਾਰੀਆਂ ਸੰਗਤਾਂ ਨੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਨਾਲ ਲੰਗਰ ਛਕਦੀਆਂ ਤੇ ਸੇਵਾ ਕਰਦੀਆਂ ਨੇ ਤੇ ਬਾਬੇ ਦੇ ਦਰ ਤੇ ਮਨੋਕਾਮਨਾ ਪੂਰਨ ਹੁੰਦੀਆਂ ਨੇ, ਮਾਣਿਆਂ ਨੂੰ ਮਾਣ ਮਿਲਦਾ ਹੈ। ਤੋ ਇਸੇ ਕਰਕੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।